ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਯਾਦ ਦੇ ਵਿੱਚ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਜ਼ਮਤ ਦੇ ਵਿੱਚ ਕੁਝ ਅਸ਼ਆਰ ਆਪਣੀ ਗਜ਼ਲ ਦੇ ਮੈਂ ਇਸ ਕਵੀ ਦਰਬਾਰ ਵਿੱਚ ਰੱਖ ਰਿਹਾ। ਏਕ ਓੰਕਾਰ ਦਾ ਵਖਰ ਦਿਲ ਵਿੱਚ ਰੱਖ ਲਿਆ ਏ, ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਏਕ ਓੰਕਾਰ ਦਾ ਵਖਰ ਦਿਲ ਵਿੱਚ ਰੱਖ ਲਿਆ ਏ, ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਹੋ ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਨਾ ਕੋ ਵੈਰੀ ਨਹੀਂ ਬੇਗਾਨਾ ਮੇਰੇ ਲਈ, ਨਾ ਕੋ ਵੈਰੀ ਨਹੀਂ ਬੇਗਾਨਾ ਮੇਰੇ ਲਈ, ਗੁਰੂ ਨਾਨਕ ਤੋਂ ਇਸ ਵਰਦਾਨ ਦਾ ਭਿੱਖ ਲਿਆ ਏ। ਹੋ ਗੁਰੂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਖੱਤਰੀ ਬ੍ਰਾਹਮਣ ਸੂਦ ਵੈਸ ਸਭ ਲੋਕਾਂ ਲਈ, ਖੱਤਰੀ ਬ੍ਰਾਹਮਣ ਸੂਦ ਵੈਸ ਸਭ ਲੋਕਾਂ ਲਈ, ਉਪਦੇਸ਼ ਗੁਰੂ ਦਾ ਸਾਂਝਾ ਕਰ ਪਰਤੱਖ ਲਿਆ ਏ। ਉਪਦੇਸ਼ ਗੁਰੂ ਦਾ ਸਾਂਝਾ ਕਰ ਪਰਤੱਖ ਲਿਆ ਏ। ਗੁਰੂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਪ੍ਰੇਮ ਗਲੀ ਵਿੱਚ ਸਿਰ ਹੀ ਦੇਣਾ ਪੈਂਦਾ ਏ, ਪ੍ਰੇਮ ਗਲੀ ਵਿੱਚ ਸਿਰ ਹੀ ਦੇਣਾ ਪੈਂਦਾ ਏ, ਸੂਹੇ ਅੱਖਰੀਂ ਮਨ ਮਸਤਕ ਵਿੱਚ ਲਿਖ ਲਿਆ ਏ।
ਓ ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਮੈਂ ਖੜਦਾ ਹਾਂ ਨਾਲ ਨਿਤਾਣੇ ਲੋਕਾਂ ਦੇ, ਮੈਂ ਖੜਦਾ ਹਾਂ ਨਾਲ ਨਿਤਾਣੇ ਲੋਕਾਂ ਦੇ, ਨਾ ਕਦੇ ਜ਼ਾਲਮ ਜ਼ਾਬਰ ਦਾ ਨਾ ਪੱਖ ਲਿਆ ਏ, ਨਾ ਕਦੇ ਜ਼ਾਲਮ ਜ਼ਾਬਰ ਦਾ ਨਾ ਪੱਖ ਲਿਆ ਏ। ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਨਿੰਦਾ ਚੁਗਲੀ ਛੱਡ ਕੇ ਚੁੱਪ ਨੂੰ ਸਾਧ ਲਿਆ ਹੈ, ਨਿੰਦਾ ਚੁਗਲੀ ਛੱਡ ਕੇ ਚੁੱਪ ਨੂੰ ਸਾਧ ਲਿਆ ਹੈ। ਬਹੁਤਾ ਬੋਲਣ ਦਾ ਹੁਣ ਮੈਂ ਛੱਡ ਝੱਖ ਲਿਆ ਏ, ਬਹੁਤਾ ਬੋਲਣ ਦਾ ਮੈਂ ਹੁਣ ਛੱਡ ਝੱਖ ਲਿਆ ਏ। ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਆਖਰੀ ਸ਼ੇਰ ਹੈ ਜੀ। ਸਾਦਾ ਖਾਣਾ ਸਾਦਾ ਬਾਣਾ ਪਾਈ ਦਾ, ਸਾਦਾ ਖਾਣਾ ਸਾਦਾ ਬਾਣਾ ਪਾਈ ਦਾ, ਇੱਛਾਵਾਂ ਦੇ ਦੈਂਤ ਨੂੰ ਆਪਾਂ ਭੱਖ ਲਿਆ ਏ, ਇੱਛਾਵਾਂ ਦੇ ਦੈਂਤ ਨੂੰ ਆਪਾਂ ਭੱਖ ਲਿਆ ਏ। ਮੈਂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਏਕ ਓੰਕਾਰ ਦਾ ਵੱਖਰ ਦਿਲ ਵਿੱਚ ਰੱਖ ਲਿਆ ਏ, ਹੁਣ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ। ਗੁਰੂ ਨਾਨਕ ਦੀ ਲੋਅ ਵਿੱਚ ਜਿਉਣਾ ਸਿੱਖ ਲਿਆ ਏ, ਸਿੱਖ ਲਿਆ ਏ। ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦਾ ਉਪਦੇਸ਼ ਕਰਮ ਯੋਗੀ ਹੋਣਾ, ਇਹ ਰਾਮ ਮੂਰਤੀ ਜੀ ਨੇ ਆਪਣੀ ਰਚਨਾ ਦਾ ਜਿਹੜਾ ਕੇਂਦਰ ਬਿੰਦੂ ਰੱਖਿਆ। ਬਹੁਤ ਸੁੰਦਰ ਰਚਨਾ, ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਉਹਨਾਂ ਨੇ ਗੁਰ ਸੰਗਤ ਨੂੰ ਸੁਣਾਈ ਹੈ।